ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੀਰ ਵਾਲੀ, ਇਹ ਪਿੰਡ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਨੇੜੇ ਦੋਸਤੋ ਇਹ ਰਹਿ ਜਾਂਦਾ, ਇਹਦੇ ਨੇੜ ਦਾ ਪਿੰਡ ਭੰਗੇ ਵਾਲਾ ਹੈ। ਵੈਸੇ ਫਰੀਦਕੋਟ ਤੋਂ ਜੇ ਆਉਣਾ ਹੋਵੇ ਤਾਂ ਸੁੱਖਣ ਵਾਲਾ ਡੋਕ ਹੋ ਕੇ ਇਸ ਪਿੰਡ ਦੇ ਵਿੱਚ ਆਇਆ ਜਾਂਦਾ, ਤੇ ਜੇ ਕੋਈ ਵੀਰ ਮੁਕਤਸਰ ਵਾਲੀ ਸਾਈਡ ਤੋਂ ਆਉਂਦਾ ਤਾਂ ਉਹਨੇ ਮੁਕਤਸਰ ਤੋਂ ਸਾਦਕ ਵਾਲੀ ਸੜਕ ਦੇ ਉੱਤੇ ਆਉਣਾ, ਤੇ ਇਧਰੋਂ ਭੰਗੇ ਵਾਲਾ ਪਿੰਡ ਆਉਂਦਾ ਜਿਹੜਾ ਅੱਡਾ ਬਣਦਾ ਉੱਥੇ, ਉੱਥੇ ਇੱਕ ਹੱਥ ਸੀਰ ਵਾਲੀ ਪਿੰਡ ਤੇ ਦੂਜੇ ਹੱਥ ਜਿਹੜਾ ਭੰਗੇ ਵਾਲਾ ਪਿੰਡ ਹੈ। ਸੋ ਅੱਜ ਜਿਹੜੇ ਫਾਰਮ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਪਹਿਲਾਂ ਵੀ ਵੀਡੀਓ ਬਹੁਤ ਬਣਾਈਆਂ, ਕਿਉਂਕਿ ਫਾਰਮਾਂ ਦੇ ਵਿੱਚ ਕੀ ਹੁੰਦਾ ਵੀ ਜਦੋਂ ਨਵੀਆਂ ਵਹਿੜਾਂ ਤਿਆਰ ਹੋ ਜਾਂਦੀਆਂ, ਕੁਛ ਹੀਫਰ ਕੁਛ ਵੱਛੀਆਂ ਤਿਆਰ ਹੋ ਜਾਂਦੀਆਂ, ਤੇ ਫਿਰ ਕੁਛ ਗਾਵਾਂ ਬਾਈ ਹੋਰੀ ਹਰੇਕ ਫਾਰਮ ਵਾਲਾ ਭਰਾ ਸੇਲ ਕਰਦਾ ਹੈ। ਤੇ ਇਹਨਾਂ ਨਾਲ ਪਿਛਲੇ 4-5 ਸਾਲ ਤੋਂ ਆਪਾਂ ਜੁੜੇ ਹੋਏ ਆ, ਤੇ ਹਰੇਕ ਸਾਲ ਹੀ ਇੱਕ ਦੋ ਵੀਡੀਓ ਇਹਨਾਂ ਦੀਆਂ ਕਰ ਦਈਦੀਆਂ, ਕਿਉਂਕਿ ਬਾਈ ਹੋਰੀ ਜਦੋਂ ਵੀ ਪਸ਼ੂ ਵੇਚਦੇ ਆ ਉਦੋਂ ਆਪਾਂ ਨੂੰ ਬੁਲਾ ਲੈਂਦੇ ਆ। ਅੱਜ 5 ਗਾਵਾਂ ਦੋਸਤੋ ਵਿਕਾਊ ਹੈ। ਚੰਗੇ ਦੁੱਧ ਵਾਲੀ ਜੇ ਕਿਸੇ ਨੇ ਗਾਂ ਖਰੀਦਣੀ ਆ ਤਾਂ ਇੱਕ ਗੱਲ ਦੱਸ ਦਿੰਦਾ ਵੀ ਸਾਰੀਆਂ ਸੂਈਆਂ ਸਵਾਈਆਂ ਤੇ ਬੜੇ ਸੋਹਣੇ ਦੁੱਧ ਤੇ ਚੱਲਦੀਆਂ। ਸੁਬਾਹ ਹੀ ਵੀਡੀਓ ਬਣਾ ਰਹੇ ਆ, ਸੂਰਜ ਇਸ ਸਾਈਡ ਤੋਂ ਦੋਸਤੋ ਚੜ੍ਹਦਾ ਆਉਂਦਾ ਤੇ ਅਸੀਂ ਇਹਨਾਂ ਦੀ ਮਿਲਕਿੰਗ ਤੋਂ ਪਹਿਲਾਂ ਵੀਡੀਓ ਬਣਾ ਰਹੇ ਆ। ਥੋੜਾ ਟਾਈਮ ਜ਼ਰੂਰ ਉੱਤੇ ਹੈਗਾ ਚਵਾਈ ਤੋਂ, ਕਿਉਂਕਿ ਕੁਛ ਟਾਈਮ ਜਿਹੜਾ ਉਹ ਮੱਲੋ ਮੱਲੀ ਸਿਆਲਾਂ ਦੇ ਦਿਨ ਲੇਟ ਹੋ ਜਾਈਦਾ ਵੀਡੀਓ ਬਣਾਉਣ ਲੱਗਿਆ। ਸੋ 5 ਨਗ ਹਾਜ਼ਰ ਦੁੱਧ ਵਾਲੇ, ਰੇਟ ਵੀਡੀਓ 'ਚ ਹੋਣਗੇ, ਤੁਸੀਂ ਆ ਕੇ ਤਸੱਲੀ ਕਰਨੀ ਹੈ, 2 ਟਾਈਮ 3 ਟਾਈਮ ਚੋ ਕੇ ਦੇਖਣਾ ਪਸ਼ੂ ਨੂੰ ਤੇ ਆਪਦੀ ਸਮਝ ਨਾਲ ਖਰੀਦਣਾ ਹੈ। ਸ਼ੁਰੂਆਤ ਕਰਾਂਗੇ ਪਹਿਲੇ ਨੰਬਰ ਤੇ ਬੜੀ ਸੋਹਣੀ ਵੈੜ ਤੋਂ, ਜਰਸੀ ਵਿਚਾਲੇ ਖੜੀ ਹੈ, ਜਿਹਨੂੰ ਜਰਸੀ ਦਾ ਸ਼ੌਂਕ ਆ। ਅੱਜ ਇੱਕ ਨਗੀਨਾ ਤੁਹਾਨੂੰ ਜਰਸੀ ਦਾ ਦਿਖਾਊਂਗਾ, ਰੇਟ ਵੀਡੀਓ ਦੇ ਵਿੱਚ ਹੋਣੇ ਆ। ਆਓ ਮਿਲਦੇ ਆ ਬਾਈ ਨੂੰ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਰਗੁਰਜੀਤ ਬਾਈ, ਅੱਜ 5 ਆਪਾਂ ਗਾਵਾਂ ਵੇਚਣ ਲੱਗੇ ਆ।
ਹਾਂਜੀ ਬਾਈ ਜੀ।
ਹੋਮ ਬਰੀਡ ਆ ਸਾਰੀ ਇਹ?
ਹਾਂਜੀ, ਹੋਮ ਬਰੀਡ ਆ ਬਾਈ ਜੀ।
ਡਾਟਾ ਸਾਰਾ ਮਿਲ ਜਾਣਾ?
ਹਾਂਜੀ, ਸਾਰਾ ਮਿਲ ਜਾਣਾ ਬਾਈ।
ਪੰਜੇ ਸੂਈਆਂ ਵੀਆਂ ਹੈ ਨਾ?
ਪੰਜੇ ਸੂਈਆਂ ਵਾਂ।
ਪਹਿਲੇ ਨੰਬਰ ਵਾਲੀ ਵੈੜ ਦੀ ਕੀ ਡਿਟੇਲ ਹੈ?
ਦੂਜਾ ਸੂਆ ਸੂਈ ਆ ਬਾਈ ਜੀ ਇਹਨੂੰ, ਤੇ 20 ਤੋਂ 25 ਦਿਨ ਹੋਏ ਆ ਸੂਈ ਨੂੰ ਇਹਨੂੰ ਜੀ।
ਠੀਕ ਹੈ।
ਹਾਂਜੀ, ਆਪ ਇਹ ਰਮਾਡਾ ਦੀ ਆ ਬਾਈ ਜੀ, ਤੇ ਮਾਂ ਇਹਦੀ ਐਸਟਰਮੈਨ ਦੀ ਸੀਗੀ ਵੀਰੇ।
ਠੀਕ ਹੈ।
40 ਕਿਲੋ ਦੁੱਧ ਹੁਣ ਕੋਈ ਵੀ ਬੰਦਾ ਭਾਵੇਂ 4 ਦਿਨ ਚੋ ਕੇ ਲੈ ਜੇ ਆਪਣੇ।
40 ਕਿਲੋ ਇਸ ਟਾਈਮ ਦੇ ਰਹੀ ਹੈ।
ਹਾਂਜੀ ਹਾਂਜੀ।
ਅੱਛਾ, ਇਹਦਾ ਬੱਚਾ ਆਪਾਂ ਬੱਚਾ ਕਿਸੇ ਗਾਂ ਦਾ ਵੀ ਨਹੀਂ ਦੇਣਾ?
ਨਹੀਂ, ਕਿਸੇ ਗਾਂ ਦਾ ਵੀ ਨਹੀਂ ਦੇਣਾ।
ਠੀਕ ਹੈ।
ਫਰੈਸ਼ ਹੋਣ ਦੀ ਗਾਰੰਟੀ ਹੋਊਗੀ ਆਪਣੀ।
ਠੀਕ ਹੈ, ਰੇਟ ਕੀ ਰਹੂਗਾ ਬਾਈ?
ਰੇਟ ਇਹਦਾ ਵੀਰੇ 2.10 ਹੈ ਜੀ।
2,10,000।
ਹਾਂਜੀ ਹਾਂਜੀ।
ਤੋਰ ਕੇ ਵੀਰੇ ਨੂੰ ਮਾੜਾ ਇੱਥੇ ਹੀ ਬੰਦ ਹੋ ਜੇ ਲਿਆ ਕੇ ਮੁੜ ਕੇ। ਸੋ ਦੋਸਤੋ 2,10,000 ਰੇਟ, 40 ਕਿਲੋ ਦੁੱਧ ਹਾਜ਼ਰ ਹੈ, 20 ਤੋਂ 25 ਦਿਨ ਦਾ ਸੂਆ ਹੈ, ਬੱਚਾ ਨਾਲ ਦੇਣਾ ਨਹੀਂ। ਸੀਮਨ ਡਿਟੇਲ ਜਿਹੜੀ ਇਹਦੀ ਮਾਂ ਦੀ ਵੀ ਹੈਗੀ ਹੈ ਤੇ ਇਹਦਾ ਵੀ ਪਤਾ ਹੈ ਕਿਹੜੇ ਬੁੱਲ ਦੀ ਹੈ। ਬੱਚਾ ਕਿਸੇ ਵੀ ਵੈੜ ਦਾ ਨਾਲ ਨਹੀਂ ਮਿਲਣਾ, ਇਹ ਗੱਲ ਧਿਆਨ 'ਚ ਰੱਖ ਲਿਓ। ਹਾਂ, ਤਿਆਰ ਦੁੱਧ ਤੁਹਾਨੂੰ ਜ਼ਰੂਰ ਮਿਲ ਜਾਣਾ। ਸੋ ਅਸੀਂ ਵੀਡੀਓ ਬਣਾ ਰਹੇ ਹਾਂ, 8:30 8:45 ਦਾ ਟਾਈਮ ਆ ਦੋਸਤੋ, ਉਹਦੇ ਹਿਸਾਬ ਤੇ ਤੁਸੀਂ ਹਵਾਨਿਆਂ ਦੀ ਜੱਜਮੈਂਟ ਕਰ ਲਿਓ। ਮੈਂ ਚਵਾਈ ਦੀ ਪਹਿਲਾਂ ਹੀ ਗੱਲ ਕੀਤੀ ਸੀ ਵੀ ਹਜੇ ਇਹਨਾਂ ਗਾਵਾਂ ਦੀ ਹੋਣੀ ਹੈ। ਸੋ ਇਹ ਪਹਿਲੇ ਨੰਬਰ ਤੇ ਵੈੜ, ਸੋਹਣਾ ਢਾਂਚਾ ਦੋਸਤੋ, 40 ਕਿਲੋ ਦੁੱਧ ਕੋਈ ਭਰਾ 4 ਟਾਈਮ ਚੋ ਕੇ ਲਿਜਾ ਸਕਦਾ। ਇਸ ਟਾਈਮ ਹਾਜ਼ਰ ਆ, ਫਿਟਿੰਗ ਵਾਲਾ ਹਵਾਨਾ ਹੈ, ਚੰਗਾ ਕੱਦ ਹੈ, ਬਰੀਡ ਕੁਆਲਿਟੀ ਇਹਦੀ ਚੰਗੀ ਦਿੰਦੀ ਹੈ। ਸੋ ਇਹ ਤੁਸੀਂ ਪਹਿਲੇ ਨੰਬਰ ਤੇ ਦੇਖੋ। 2 ਨੰਬਰ ਤੇ ਇੱਕ ਗਾਂ ਤੁਹਾਨੂੰ ਤੋਕੜ ਗਾਂ ਦਿਖਾਵਾਂਗੇ। ਇਹਨੂੰ ਕਿੰਨਾ ਕੁ ਚਿਰ ਹੋ ਗਿਆ ਬਾਈ ਸੂਈ ਨੂੰ?
ਇਹ ਮਾਰਚ ਚ ਸੂਈ ਸੀ, ਚਾਰ ਦੰਦ ਪਹਿਲਣ ਵੈੜ। ਹਾਂਜੀ।
ਠੀਕ ਹੈ, ਹੁਣ ਇਹ ਗੱਭਣ ਹੋ ਗਈ ਦੂਜੇ ਸੂਏ?
ਨਹੀਂ ਜੀ, ਇਹਦੇ ਇੱਕ ਆਈ ਕੀਤੀ ਸੀ ਅਸੀਂ ਜੀ, ਇਹਨੇ ਕਨਸੀਵ ਨਹੀਂ ਕੀਤਾ, ਫਿਰ ਚੰਗੇ ਦੁੱਧ ਵਾਲੀ ਅਸੀਂ ਛੱਡ ਲਈ ਉਵੇਂ ਜੀ।
ਠੀਕ ਹੈ। ਅੱਛਾ, ਹੁਣ ਦੁੱਧ ਕਿੰਨਾ ਦੇ ਰਹੀ ਹੈ?
ਹੁਣ 30 ਕਿਲੋ ਤਿਆਰ ਆ ਜੀ, 28 ਤੋਂ 30 ਕਿਲੋ। ਹਾਂਜੀ, ਉਹ ਹੁਣ ਦੇ ਰਹੀ।
28 ਤੋਂ 30 ਕਿਲੋ ਹੁਣ ਵੀ ਦੇ ਰਹੀ ਹੈ। ਕੀ ਸੀਮਨ ਡਿਟੇਲ ਹੈ ਇਹਦੀ ਬਾਈ?
ਇਹ ਬਾਈ ਜੀ ਆਪ ਇਹ ਅਰਮਾਡਾ ਦੀ ਇਹ ਵੀ ਜੀ, ਮਾਂ ਇਹਦੀ ਐਡਮ ਦੀ ਸੀ ਤੇ ਨਾਨੀ ਇਹਦੀ ਡੈਂਪਸੀ ਦੀ ਸੀ ਜੀ।
ਠੀਕ ਹੈ, ਠੀਕ ਹੈ। ਇਹਦਾ ਰੇਟ ਕੀ ਰਹਿਣਾ ਬਾਈ?
1.60 ਜੀ ਇਹਦਾ ਰੇਟ।
1,60,000, 28 ਤੋਂ 30 ਕਿਲੋ ਦੁੱਧ ਇੱਥੇ ਦੇ ਰਹੀ ਹੈ ਦੋਸਤੋ, ਤੇ ਮਾਰਚ ਮਹੀਨੇ ਦੀ ਸੂਈ ਵੀ ਹੈ। AI ਸਿਰਫ ਇੱਕ ਕੀਤੀ ਸੀ ਉਦੋਂ, ਇਹਨੇ ਕਨਸੀਵ ਨਹੀਂ ਕੀਤਾ। ਤੁਰ ਗਏ ਬਾਈ। ਇਹੀ ਕਾਰਨ ਹੁੰਦਾ ਫਾਰਮਾਂ 'ਚ ਸੂਆ ਸਿਆਲਾਂ ਦੇ ਵਿੱਚ ਪੈਂਦਾ ਤੇ ਜਨਵਰੀ ਫਰਵਰੀ ਦੇ ਵਿੱਚ, ਜਨਵਰੀ ਤੱਕ ਜਾਂਦਿਆਂ ਗਾਵਾਂ ਗੱਭਣ ਹੋ ਜਾਂਦੀਆਂ। ਉਸ ਰੁੱਤ 'ਚ ਤੁਸੀਂ ਵੀ ਇਹਨੂੰ ਗੱਭਣ ਕਰਾ ਸਕਦੇ ਹੋ। ਪਹਿਲਾ ਸੂਆ ਸੂਈ ਸੀ ਦੋਸਤੋ, ਦੂਜੇ ਸੂਏ ਵਾਸਤੇ ਜਿਹੜਾ ਭਰਾ ਖਰੀਦੂਗਾ ਗੱਭਣ ਆਪ ਕਰਾਊਗਾ। ਸੀਮਨ ਡਿਟੇਲ ਤੁਹਾਨੂੰ ਇਹਦੀ ਨਾਨੀ ਤੱਕ ਦੀ ਦੇਤੀ ਹੈ। 28 ਤੋਂ 30 ਕਿਲੋ ਦੁੱਧ, 1,60,000 ਭਾਅ ਹੈ। ਸੋਹਣਾ ਸਟਰਕਚਰ ਹੈ, ਮੇਲਿਆਂ ਵਾਲੀ ਵਹਿੜ ਲੱਗਦੀ ਹੈ ਦੋਸਤੋ। ਕੱਟ ਵਾਲਾ ਹਵਾਨਾ ਹੈ, ਉਹ ਤੁਸੀਂ ਹਵਾਨੇ ਦੇ ਵਿੱਚ ਕੱਟ ਵੀ ਦੇਖੋਗੇ ਕਿਉਂਕਿ ਤੋਕੜ ਹੈ ਤੇ ਇਹਦੀ ਸ਼ੇਪ ਹਵਾਨੇ ਦੀ ਪ੍ਰੋਪਰ ਜਿਹੜੀ ਉਹ ਬਣੀ ਵੀ ਹੈ। ਸੋ ਸਟਰਕਚਰ ਇੱਥੋਂ ਦੇਖੋ, ਖੜਨੀ ਉੱਤੋਂ ਸਟਰੇਟ ਦੀਂਦੀ ਹੈ, ਹਵਾਨਾ ਅੱਗੋਂ ਪਿੱਛੋਂ ਚੰਗਾ ਹੈ, ਦੁੱਧ ਸੋਹਣੇ ਵਾਲੀ ਹੈ। ਪੀਕ ਲੈਵਲ ਬਾਈ ਤੋਂ ਆਪਾਂ ਪੁੱਛ ਲਾਂਗੇ ਨੇ ਕਿੰਨਾ ਦਿੱਤਾ। ਹੁਣ ਇਹਦੇ ਥੱਲੇ 28 ਤੋਂ 30 ਕਿਲੋ ਤਿਆਰ ਹੈ। ਪੀਕ ਲੈਵਲ ਕਿੰਨਾ ਸੀ ਇਹਦਾ ਬਾਈ?
45 ਕਿਲੋ ਦੁੱਧ ਦਿੱਤਾ ਬਾਈ ਇਹਨੇ ਪੀਕ ਤੇ।
45।
ਹਾਂਜੀ,
ਠੀਕ ਹੈ। ਸੋ 45 ਕਿਲੋ ਬਾਈ ਕਹਿੰਦਾ ਵੀ ਤਾਜੀ ਸੂਈ ਨੇ ਦੁੱਧ ਦਿੱਤਾ ਤੇ 1,60,000 ਚ ਤੁਹਾਨੂੰ ਇਹ ਤੋਕੜ ਗਾਂ ਮਿਲੂਗੀ। ਜਿਹਨੂੰ ਪਸੰਦ ਆਵੇ ਤਾਂ ਬਾਈ ਨਾਲ ਕਰਿਓ ਸੰਪਰਕ।
ਇਹੀ ਗਾਂ ਜਿਹੜੀ ਫਾਰਮ 'ਚ ਇੱਕ ਛੱਡੀ ਹੋਈ ਆ ਬਈ, ਜਿਹਦੀ ਆਈ ਨਹੀਂ ਕੀਤੀ ਗਈ। ਬਾਕੀ ਹਾਂ ਸਾਰੀਆਂ ਪ੍ਰੈਗਨੈਂਟ ਆ, ਸਾਰੀਆਂ ਸੂਈਆਂ।
ਅੱਛਾ, ਇਹਦੀ ਇਹ ਫਿਰ ਠੰਡ ਚ ਰੁੱਤ ਚ ਸਵਾਉਣ ਕਰਕੇ।
ਰੁੱਤ 'ਚ ਸਵਾਉਣ ਕਰਕੇ ਫਿਰ ਖਰਾਬ ਹੋ ਜਾਂਦਾ ਕਹਿੰਦੇ ਜਾਨਵਰ।
ਠੀਕ ਹੈ।
ਹਾਂਜੀ,
ਅੱਛਾ ਬਾਈ, ਜਰਸੀ ਦੀ ਕੀ ਡਿਟੇਲ ਹੈ?
ਦੂਜਾ ਸੂਆ ਸੂਈ ਆ ਬਾਈ ਜੀ ਇਹ, ਤੇ ਜੈਗ ਦੀ ਇਹ ਆਪ ਆ ਜੀ, ਮਾਂ ਇਹਦੀ 40 156 ਸੀ ਸੈਗ ਦੀ ਜੀ।
ਠੀਕ ਹੈ।
ਹਾਂਜੀ,
ਹੁਣ ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
20 ਤੋਂ 25 ਦਿਨ ਇਹਨਾਂ ਦੀ ਇਕੱਠੀ ਸਿੰਕਰੋ ਹੋਈ ਸੀ, ਚਾਰਾਂ ਗਾਈਆਂ ਦੀ ਇਕੱਠੀਆਂ ਸੂਈਆਂ ਜੀ ਇਹ।
ਇਕੱਠੀਆਂ ਹੀ ਸੂਈਆਂ।
ਹਾਂਜੀ, 30 ਤੋਂ 32 ਕਿਲੋ ਇਹਦੇ ਥੱਲੇ ਦੁੱਧ ਤਿਆਰ ਆ ਜਮਾ ਰੈਡ।
ਅੱਛਾ, ਹੁਣ ਦੁੱਧ ਕਿੰਨੇ ਤੇ ਚੱਲਦੀ? ਰੇਟ ਬਾਈ?
2.10 ਜੀ।
ਦੋਸਤੋ 2,10,000 ਜੈਗ ਬੁੱਲ ਦੀ ਹੈ। ਮਾਂ ਦੀ ਡਿਟੇਲ ਤੁਹਾਨੂੰ ਦੇਤੀ ਹੈ। 30 ਤੋਂ 32 ਕਿਲੋ ਦੁੱਧ ਇਸ ਟਾਈਮ ਤੁਸੀਂ ਚੋ ਕੇ ਲੈ ਲੈਣਾ, ਦੂਜਾ ਸੂਆ। ਮੇਰੇ ਖਿਆਲ 'ਚ ਮੇਲਾ ਹੋਵੇ ਅੱਜ ਹੀ PDFA ਦਾ ਤੇ ਜਰਸੀ ਗਾਵਾਂ ਦਾ ਮਿਲਕ ਬਿਊਟੀ ਕੰਪੀਟੀਸ਼ਨ ਹੋਵੇ ਤੇ ਸਿੱਧੀ ਇਸੇ ਤਰ੍ਹਾਂ ਲੈ ਜਾਓ ਜੇ। ਮੈਨੂੰ ਬਹੁਤੀ ਜੱਜਮੈਂਟ ਹੋ ਸਕਦਾ ਬਰੀਡ ਦੀ ਨਾ ਹੋਵੇ, ਪਰ ਜਿਹੜਾ ਇਹਦਾ ਹਵਾਨਾ ਦਿਸਦਾ ਜਾਂ ਇਹਦੀ ਕੁਆਲਿਟੀ ਦਿੰਦੀ ਹੈ, ਇਹ ਪਹਿਲੀਆਂ 'ਚ ਖੜੀ ਹੋਊਗੀ। ਸੋ ਬਹੁਤ ਸੋਹਣਾ ਹਵਾਨਾ ਦੋਸਤੋ ਵੈੜ ਦਾ, ਜਰਸੀ ਨਸਲ, ਫਿਟਿੰਗ ਵਾਲਾ ਹਵਾਨਾ, ਨਾੜਾਂ ਹਵਾਨੇ ਦੇ ਉੱਤੇ ਪੂਰੀਆਂ ਚੰਗੀਆਂ ਦੀਂਦੀਆਂ, ਕੁਆਲਿਟੀ ਦਾ ਤੁਹਾਡੇ ਸਾਹਮਣੇ ਆ ਦੋਸਤੋ, ਮੂੰਹੋਂ ਬੋਲਦੀ ਹੈ ਕਰਮਾਂ ਵਾਲੀ, ਇਦਾਂ ਦੀ ਇਹ ਤਿਆਰ ਹੋਈ ਵੀ ਹੈ। ਸੋ 30 ਤੋਂ 32 ਕਿਲੋ ਇਸ ਹਵਾਨੇ ਦੇ ਵਿੱਚ ਦੁੱਧ ਹੈ। ਜਰਸੀਆਂ ਦਾ ਹਵਾਨਾ ਇਦਾਂ ਦਾ ਬੜਾ ਘੱਟ ਮਿਲੂਗਾ, ਥੋੜਾ ਜਿਹਾ ਹਵਾਨਾ ਜਰਸੀ ਦਾ ਕਈ ਥਾਵਾਂ ਤੇ ਲੂਜ਼ ਦੇਖਦੇ ਆ, ਪਰ ਇਹਦਾ ਹਵਾਨਾ ਦੇਖੋ ਕਿੰਨਾ ਫਿਕਸ ਹੈ ਖੁੱਚਾਂ ਤੋਂ ਉੱਤੇ। 2,10,000 ਦੋਸਤੋ ਵੀਰ ਨੇ ਡਿਮਾਂਡ ਰੱਖੀ ਹੈ।
ਪਸੰਦ ਆਵੇ ਤਾਂ ਕੰਟੈਕਟ ਕਰਿਓ। ਰੇਟ ਵੀਡੀਓ 'ਚ ਹੈ, 19-21 ਫਰਕ ਪੈ ਜਾਊਗਾ, ਰੇਟ ਲਗਭਗ ਫਿਕਸ ਜਿਹੇ ਹੀ ਹੋਣਗੇ ਇਹ। ਸੋ ਉਹਦੇ ਲਈ ਤੁਸੀਂ ਆ ਕੇ ਗੱਲਬਾਤ ਕਰੋ ਵੀਰ ਹੋਰਾਂ ਨਾਲ। ਬਾਈ ਮਾੜੀ ਪੂਛ ਫੜੋ, ਇਹਦਾ ਹਵਾਨਾ ਦੇਖਿਓ ਦੋਸਤੋ। ਕੋਈ ਸੁੱਕ ਚੀਜ਼ਾਂ ਵੈਸੇ ਤਾਂ ਵੀਡੀਓ 'ਚੋਂ ਵੀ ਤੁਹਾਨੂੰ ਦਿਸਦੀਆਂ ਹੋਣਗੀਆਂ, ਪਰ ਜਦੋਂ ਸਾਹਮਣੇ ਦੇਖਦੇ ਆ ਕੇ ਤੇ ਉਦੋਂ ਪਤਾ ਲੱਗਦਾ ਕਿੱਦਾਂ ਦੀ ਕੁਆਲਿਟੀ ਕਿਸੇ ਗਾਂ ਦੇ ਵਿੱਚ ਹੈ। ਇਹ ਤੋਂ ਬਾਅਦ ਫੇਰ ਸੂਈ ਸਵਾਈ ਗਾਂ ਤੁਹਾਨੂੰ ਦਿਖਾਵਾਂਗੇ। ਹਰਗੁਰਜੀਤ ਬਾਈ, ਜਿਹੜੀ ਇਹ ਤੋਂ ਬਾਅਦ ਚ ਆਪਾਂ 4 ਨੰਬਰ ਤੇ ਗਾਂ ਦਿਖਾ ਰਹੇ ਹਾਂ।
ਹਾਂਜੀ ਬਾਈ ਜੀ, ਦੂਜਾ ਸੂਆ ਇਹ ਸੂਈ ਵੀ ਹੈ ਬਾਈ ਜੀ, ਮੈਸੀ ਦੀ ਆਪ ਆ ਜੀ। ਪੋਇਨੀਅਰ ABS ਦੀ ਇਹਦੀ ਮਾਂ ਸੀਗੀ ਜੀ।
ਠੀਕ ਹੈ।
40 ਕਿਲੋ ਦੁੱਧ ਹੁਣ 38 ਤੋਂ 40, ਹਾਂਜੀ, ਕੋਈ ਤੋਲ ਕੇ ਲੈ ਲੇ ਆਪਣੇ ਨੂੰ।
38 ਤੋਂ 40 ਕਿਲੋ ਦੁੱਧ ਦੇ ਰਹੀ ਹੈ।
ਹਾਂਜੀ ਹਾਂਜੀ।
ਰੇਟ ਬਾਈ ਇਹਦਾ?
ਰੇਟ ਇਹਦਾ 2.30 ਹੈ ਜੀ।
2.30।
ਹਾਂਜੀ।
ਦੋਸਤੋ, ਹਾਈਐਸਟ ਰੇਟ ਇਸੇ ਗਾਂ ਦਾ ਸੀ, 2,30,000 ਰੇਟ ਹੈ। ਹਜੇ 20-25 ਦਿਨ ਦਾ ਸੂਆ ਹੈ ਤੇ ਦੁੱਧ ਦੇ ਰਹੀ ਹੈ 38 ਤੋਂ 40 ਕਿਲੋ। ਰੇਟ 2,30,000 ਹੈ। ਤੋਰ ਦਈਏ ਬਾਈ। ਹਾਜ਼ਰ ਦੁੱਧ, ਪੂਰਾ ਵਜਨ, ਸੀਮਨ ਡਿਟੇਲ ਪ੍ਰੋਪਰ ਹੈ। ਇੱਕ ਫਾਰਮ ਚੋਂ ਤੁਸੀਂ ਗਾਵਾਂ ਖਰੀਦਣੀਆਂ ਤੇ ਇਹ ਤੁਸੀਂ ਖਰੀਦ ਕੇ ਲਿਜਾ ਸਕਦੇ ਹੋ। ਹਵਾਨਾ ਦੋਸਤੋ ਦੇਖੋ, ਗਵਾਹੀ ਭਰੂਗਾ ਚੰਗੇ ਦੁੱਧ ਦੀ। ਅੱਜ ਜਿਹਨੇ ਪੇਮੈਂਟ ਇਨਵੈਸਟ ਕਰਨੀ ਹੈ, ਰੁੱਤ ਵੀ ਚੰਗੀ ਹੈ, ਤੁਸੀਂ ਆਪਦੀ ਸਮਝ ਨਾਲ ਪੈਸੇ ਲਾਉਣੇ ਆ, ਪਰ ਮੌਕਾ ਬੜਾ ਵਧੀਆ ਕਿਉਂਕਿ ਤਿਆਰ ਦੁੱਧ ਮਿਲ ਜੇ, ਦੂਜੀ ਗੱਲ ਇੱਕ ਫਾਰਮ ਦੇ ਵਿੱਚੋਂ ਬਰੀਡ ਮਿਲ ਜੇ ਤੇ ਬਹੁਤ ਵੱਡੀ ਗੱਲ ਹੁੰਦੀ ਹੈ। ਜਿਹਨੇ ਨਵੀਂ ਸ਼ੁਰੂਆਤ ਕਰਨੀ ਹੈ, ਇੱਕ ਦੋ ਗਾਵਾਂ ਤੇ ਭਾਵੇਂ ਇਨਵੈਸਟਮੈਂਟ ਕਰਕੇ ਦੇਖ ਲਿਓ। ਸੋ ਇਹ ਵੀ ਬਹੁਤ ਸੋਹਣੇ ਹਵਾਨੇ ਦੀ ਗਾਂ ਦੋਸਤੋ, ਹਵਾਨੇ ਦੀ ਚੌੜਾਈ ਦੇਖੋ ਤੁਸੀਂ ਕਰਮਾਂ ਵਾਲੀ, ਤੇ ਹਵਾਨੇ ਤੇ ਨਾੜਾਂ ਵੀ ਇਹਦੇ ਬਹੁਤ ਸੋਹਣੀਆਂ, ਜਿਵੇਂ ਜਰਸੀ ਦੇ ਉੱਤੇ ਨਾੜਾਂ ਸੀ ਇਸੇ ਤਰੀਕੇ ਨਾਲ ਇਹਦੇ ਹਵਾਨੇ ਤੇ ਨਾੜਾਂ ਤੁਸੀਂ ਦੇਖੋਗੇ। ਚਵਾਈ ਇਹਨਾਂ ਦੀ ਕਿਉਂਕਿ ਬਾਈ ਹੋਰੀ ਮਸ਼ੀਨ ਤੇ ਹੀ ਕਰਦੇ ਆ ਦੋਸਤੋ, ਸਾਰਾ ਫਾਰਮ ਮਸ਼ੀਨੀ ਹੁੰਦਾ ਆਪਾਂ ਨੂੰ ਪਤਾ, ਤੇ ਮਸ਼ੀਨ ਨਾਲ ਹੀ ਚਵਾਈ ਹੁੰਦੀ ਹੈ। ਪਰ ਇਦੋਂ ਅੱਗੇ ਜਿਹੜੀ ਗਾਂ ਦਿਖਾਊਂਗਾ ਭਾਵੇਂ ਹੱਥੀਂ ਚੋ ਲਿਓ, ਥਣ ਇਦਾਂ ਦੇ ਦੀਂਦੇ ਆ, ਇਹਦੀ ਵੀ ਡਿਟੇਲ ਪੁੱਛ ਲੈਂਦੇ ਆ ਲਾਸਟ ਉੱਤੇ ਬਾਈ।
ਹਾਂਜੀ ਬਾਈ ਜੀ, ਤੀਜਾ ਸੂਆ ਸੂਈ ਹੈ ਬਾਈ ਜੀ ਇਹ ਗਾਂ, ਆਕਾਸ਼ਦੀਪ ਦੀ ਆਪ ਹੈ ਜੀ ਇਹ, ਤੇ ਬਰੂਡ ਦੀ ਇਹਦੀ ਮਾਂ ਸੀਗੀ ਜੀ।
ਠੀਕ ਹੈ, ਠੀਕ ਹੈ।
ਹਾਂਜੀ, 38 ਤੋਂ 40 ਕਿਲੋ ਦੁੱਧ ਇਹਦੇ ਥੱਲੇ ਵੀ ਰੈਡੀ ਹੈ ਜੀ।
ਰੇਟ ਬਾਈ?
1.80 ਇਹਦਾ ਰੇਟ ਹੈ ਜੀ।
ਠੀਕ ਹੈ, ਤੀਜਾ ਸੂਆ।
ਹਾਂਜੀ, ਤੀਜਾ ਸੂਆ।
ਦੋਸਤੋ 38 ਤੋਂ 40 ਕਿਲੋ ਦੁੱਧ, ਸੇਮ ਡੇ ਤੇ ਉੱਤੇ ਇਹਨਾਂ ਦੀ ਕਾਵਿੰਗ ਹੋਈ ਆ। 20 ਤੋਂ 25 ਦਿਨ ਇਸ ਕਰਕੇ ਕਿਹਾ ਵੀ 5 ਦਿਨਾਂ ਦੇ ਅੱਗੇ ਪਿੱਛੇ ਨਾਲੇ ਸਾਰੀਆਂ ਸੂਈਆਂ ਹੋਈਆਂ। ਤੋਰ ਦਈਏ ਬਾਈ। 38 ਤੋਂ 40 ਕਿਲੋ ਦੁੱਧ, 1,80,000 ਰੇਟ ਹੈ, ਸੂਆ ਤੀਜਾ ਹੈ। ਫਿਟਿੰਗ ਵਾਲਾ ਹਵਾਨਾ ਇਹਦਾ ਵੀ, ਸੋਹਣੀ ਵੈੜ ਦੋਸਤੋ, ਚੰਗੇ ਕੱਦ ਕਾਠ ਦੀ। ਇਹਨਾਂ ਨਾਲ ਹਾਲਾਂਕਿ ਇਹਨਾਂ ਵੈੜਾਂ ਨੇ ਵੱਛੀਆਂ ਨੂੰ ਜਨਮ ਦਿੱਤਾ ਹੈ, ਪਰ ਕਿਉਂਕਿ ਹਰੇਕ ਫਾਰਮ ਦੀ ਇੱਕ ਥਿਊਰੀ ਹੁੰਦੀ ਆ ਵੀ ਵੱਛੀਆਂ ਜਿਹੜੀਆਂ ਉਹ ਸਾਂਭਣ 'ਚ ਫਾਇਦਾ ਹੁੰਦਾ ਤੇ ਉਹਨਾਂ ਨੂੰ ਇਹ ਸੰਭਾਲਦੇ ਆ। ਅੱਗੋਂ ਜਿਵੇਂ ਕੁਛ ਗਾਵਾਂ ਵਿੱਚੋਂ ਵੇਚਣੀਆਂ ਹੁੰਦੀਆਂ, ਫਿਰ ਉਹਨਾਂ 'ਚੋਂ ਵੇਚੀਆਂ ਜਾਂਦੀਆਂ। ਸੋ ਵੱਛੀ ਕੋਈ ਵੀ ਨਾਲ ਨਹੀਂ ਦੇਣੀ ਕਿਸੇ ਵੀ ਗਾਂ ਦੇ, ਵੱਛੀ ਹੈ ਜਾਂ ਵੱਛਾ। ਕੱਲੀਆਂ ਗਾਵਾਂ ਤੁਹਾਨੂੰ ਦਿਖਾ ਰਹੇ ਆ, ਇਹਨਾਂ ਦਾ ਹੀ ਰੇਟ ਦੱਸ ਰਹੇ ਆ। ਤੁਸੀਂ ਇਹਨਾਂ 'ਚੋਂ ਕੋਈ ਗਾਂ ਖਰੀਦਣੀ ਹੋਵੇ ਤਾਂ ਸੰਪਰਕ ਕਰ ਲਿਓ। 40 ਕਿਲੋ ਦੁੱਧ ਜਿਹਨੂੰ ਤਿਆਰ ਚਾਹੀਦਾ ਦੋਸਤੋ, ਤੇ ਅੱਜ ਇਹ ਵਹਿੜਾਂ ਥੱਲੇ ਦੁੱਧ ਹਾਜ਼ਰ ਹੈ ਇਹਨਾਂ। ਸੋ ਤੁਸੀਂ 5 ਨਗਾਂ ਦੇ ਵਿੱਚੋਂ ਇੱਕ ਖਰੀਦਣੀ ਹੈ ਤਾਂ ਵੀ ਆ ਜਾਓ, ਦੋ ਖਰੀਦਣੀਆਂ ਤਾਂ ਵੀ, ਮੌਕੇ ਤੇ ਆਏ ਭਰਾ ਦਾ ਥੋੜਾ ਬਹੁਤਾ ਮਾਨਤਾਨ ਹੋ ਸਕਦਾ ਹੈ। ਹਾਂਜੀ ਬਾਈ।
ਇੱਕ ਬਾਈ ਜੀ ਇਹਨਾਂ ਦਾ ਮੰਨ ਕੇ ਚਲੋ ਰੇਟ 'ਚ ਮਾੜਾ ਮੋਟਾ ਫਰਕ ਹੋਊਗਾ, ਬਾਹਲਾ ਜ਼ਿਆਦਾ ਨਹੀਂ ਹੋਣਾਗਾ ਜੀ।
ਸਹੀ ਹੈ। ਸੋ ਦੋਸਤੋ ਲਗਭਗ ਫਿਕਸ ਜਿਹਾ ਰੇਟ ਹੈ।
ਹਾਂਜੀ, ਤੇ ਇੱਕ ਕੋਈ ਵੀ ਟੈਸਟ ਲਵਾ ਲੇ, ਜੇ ਬਰਸੂਲਾ ਦਾ ਲਵਾਉਣਾ ਉਹਦਾ, ਕੋਈ ਆਪਣੀ ਆਹ ਟਾਈਟਲ ਚੈੱਕ ਕਰਾਉਣਾ, ਲੰਪੀ ਵਾਲੀ ਦਾ ਟਾਈਟਲ ਕਰਾ ਲੇ, ਕੁਛ ਵੀ ਕਰਾ ਲੇ, ਭਾਵੇਂ CBC ਭਾਵੇਂ ਬਲੱਡ ਪ੍ਰੋਟੋਜੋਆ, ਕੋਈ ਵੀ ਲਵਾਈ ਜਾਵੇ
ਮਤਲਬ ਕਿਸੇ ਤਰ੍ਹਾਂ ਦਾ ਸੈਂਪਲ ਲੈਣਾ ਲੈ ਲੇ, ਉਹ ਆਪਣੀ ਗਾਰੰਟੀ ਹੈ।
ਲੈ ਲੇ। ਹਾਂਜੀ, ਉਹ ਆਪਣੀ ਗਰੰਟੀ।
ਫਾਰਮ ਦੀ ਬਰੀਡ ਆ ਦੋਸਤੋ, ਤੇ ਪ੍ਰਮਾਤਮਾ ਦੀ ਕਿਰਪਾ ਨਾਲ ਇਹ ਗਰੋਥ ਵੱਲ ਜਾ ਰਿਹਾ ਫਾਰਮ ਹੈ। ਨਗ ਵਿੱਚੋਂ ਕਿਉਂਕਿ ਕੁਛ ਕੁ ਐਡਜਸਟਮੈਂਟ ਕਰਨੀ ਹੁੰਦੀ ਆ, ਕੁਛ ਪੈਣ ਵਧਾਉਣੇ ਹੁੰਦੇ ਆ, ਉਹਦੇ ਹਿਸਾਬ ਤੇ ਕਰਨੇ ਪੈਂਦੇ ਆ ਐਡਜਸਟ। ਸੋ ਨੁਕਸ ਕੋਈ ਨਹੀਂ, ਕਿਸੇ ਵੀ ਕਿਸਮ ਦਾ ਟੈਸਟ ਕਰਾਉਣਾ ਤਾਂ ਤੁਸੀਂ ਹਰੇਕ ਤਰ੍ਹਾਂ ਦਾ ਸੈਂਪਲ ਲਿਜਾ ਕੇ ਟੈਸਟ ਕਰਾ ਸਕਦੇ ਹੋ। ਇਹ ਗਾਵਾਂ ਤੁਹਾਨੂੰ ਇਸ ਟਾਈਮ ਜਿਹੜੀਆਂ ਉਹ ਇਸ ਫਾਰਮ ਚੋਂ ਮਿਲਣਗੀਆਂ ਤੇ ਨਗ 5 ਹੈ। ਰੇਟ ਵੀਡੀਓ 'ਚ ਹੈ, ਚੰਗੇ ਦੁੱਧ ਵਾਲੀਆਂ। ਧੰਨਵਾਦ।